ਭੈਣੇ, ਅੱਜ ਤੂੰ ਫੇਰ ਆ ਗਈ ਕਲੇਸ਼ ਕਰਕੇ। ਆ ਬੰਨੇ ਤੇਰੇ ਮੂਹਰੇ ਹੱਥ, ਜਿੰਨੇ ਪੈਰੀਂ ਆਈ ਆਂ, ਓਨੇ ਪੈਰੀਂ ਮੁੜ ਜਾ।
ਬਾਪੂ, ਤੇਰੇ ਸਾਹਮਣੇ ਦੇਖ ਲੈ ਹੁਣ ਵੀਰਾ ਕਿਵੇਂ ਬੋਲੀ ਜਾਂਦਾ। ਮੈਂ ਤਾਂ ਵੱਡੀ ਹੋ ਕੇ ਵੀ ਇਹਦੀ ਇੱਜ਼ਤ ਕਰਦੀ ਆਂ।
ਬਾਪੂ, ਤੈਨੂੰ ਕੀ ਪਤਾ ਯਾਰ, ਨਿੱਤ ਆ ਜਾਂਦੀ ਹੈ ਲੜਾਈ ਕਰਕੇ ਇਹ। ਐਂ ਥੋੜੀ ਘਰ ਬਸਦੇ ਹੁੰਦੇ ਆ।
ਆਪਣੀ ਭੈਣ ਦੀ ਪੂਰੀ ਗੱਲ ਤਾਂ ਸੁਣ ਲੈਂਦਾ।
ਉਹ ਨਹੀਂ ਬਾਪੂ, ਤੈਨੂੰ ਨਹੀਂ ਪਤਾ, ਮੈਂ ਸਭ ਜਾਣਦਾ, ਠੀਕ ਆ ਨਾ?
ਕਿਉਂ ਮਨਪ੍ਰੀਤ, ਤੇਰਾ ਉਹਦੇ ਬਾਪੂ ਆਏ ਤੇ ਤੈਨੂੰ ਖੁਸ਼ੀ ਨਹੀਂ ਹੋਈ?
ਆਹੋ, ਜਿੰਨੀ ਕੁ ਖੁਸ਼ੀ ਉਹਨਾਂ ਨੂੰ ਹੋਈ ਸੀ ਮੇਰੇ ਜਾਣ ਤੇ ਨਾ, ਜਦੋਂ ਮੈਂ ਪਿੰਡ ਗਈ ਸੀ, ਉਨੀ ਕੁ ਮੈਨੂੰ ਹੋਈ ਆ। ਕੋਈ ਨਾ। ਹਾਂ, ਮੈਨੂੰ ਫੋਨ ਲਾਉਣ ਦੀ ਲੋੜ ਨਹੀਂ, ਠੀਕ ਆ ਨਾ? ਨਾ ਮੈਂ ਤੇਰੇ ਘਰੇ ਆਵਾਂ, ਨਾ ਮੈਨੂੰ ਆਉਣ ਦੀ ਲੋੜ ਆ। ਤੇਰੇ ਵੱਲੋਂ ਮੈਂ ਜਿੱਥੇ ਮਰਜ਼ੀ ਰਵਾਂ, ਜੋ ਮਰਜ਼ੀ ਕਰਾਂ ਮੈਂ। ਹਾਂ।
ਹਾਂ, ਕੌਣ ਆ ਗਿਆ ਸਵੇਰੇ ਸਵੇਰੇ? ਕੌਣ ਆ ਗਿਆ? ਧੀਏ, ਤੂੰ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਪੁੱਤ, ਤੂੰ ਕੱਲੀ ਆਈ ਆ ਭਾਈ, ਕੀ ਗੱਲ? ਨਾ ਪ੍ਰਾਹੁਣਾ ਆਇਆ ਨਾ ਦੋਹਤਾ
ਬਾਪੂ ਜੀ, ਮੈਂ ਕੱਲੀ ਆਈ ਆ, ਨਾ ਹੀ ਮੈਂ ਜਾਣਾਗਾ, ਨਾ ਮੈਂ ਜਾਣ ਦੀ ਮੈਨੂੰ ਲੋੜ ਆ। ਮੈਂ ਤਾਂ ਹੁਣ ਇੱਥੇ ਹੀ ਰਹਿਣਾਗਾ।
ਆਇਆ। ਚਾਹ ਪਾਣੀ ਪੀ, ਫਿਰ ਕਰਦੇ ਆਂ ਗੱਲ ਕੋਈ। ਹੁਣ ਦੱਸ ਪੁੱਤ, ਕੀ ਗੱਲ ਹੋਈ ਆ?
ਲੈ ਆ ਵੱਡੀ ਭੈਣ ਅੱਜ ਫੇਰ ਆਈ ਬੈਠੀ ਆ।
ਉਹ ਮੇਰੇ ਨਾਲ ਤਾਂ ਰੋਜ਼ ਕਲੇਸ਼ ਹੁੰਦਾ, ਮੈਂ ਨਹੀਂ ਜਾਂਦੀ ਹੁਣ, ਮੈਂ ਤਾਂ ਇੱਥੇ ਹੀ ਰਹੂੰਗੀ।
ਉਹ ਭੈਣੇ, ਅੱਜ ਤੂੰ ਫੇਰ ਆ ਗਈ ਕਲੇਸ਼ ਕਰਕੇ। ਆ ਬੰਨੇ ਤੇਰੇ ਮੂਹਰੇ ਹੱਥ, ਜਿੰਨੇ ਪੈਰੀਂ ਆਈ ਆਂ, ਓਨੇ ਪੈਰੀਂ ਮੁੜ ਜਾ।
ਬਾਪੂ, ਤੇਰੇ ਸਾਹਮਣੇ ਦੇਖ ਲੈ ਹੁਣ ਵੀਰਾ ਕਿਵੇਂ ਬੋਲੀ ਜਾਂਦਾ। ਮੈਂ ਤਾਂ ਵੱਡੀ ਹੋ ਕੇ ਵੀ ਇਹਦੀ ਇੱਜ਼ਤ ਕਰਦੀ ਆਂ ਵੀ ਨਾ ਮੇਰਾ ਭਰਾ ਗਾ।
ਤੇਰੀ ਵੱਡੀ ਭੈਣ ਆ, ਪੁੱਛ ਤਾਂ ਲੈ ਗੱਲ ਕੀ ਹੋਈ ਆ।
ਬਾਪੂ, ਤੈਨੂੰ ਕੀ ਪਤਾ ਯਾਰ, ਨਿੱਤ ਆ ਜਾਂਦੀ ਹੈ ਲੜਾਈ ਕਰਕੇ ਇਹ। ਐਂ ਥੋੜੀ ਘਰ ਬਸਦੇ ਹੁੰਦੇ ਆ।
ਲੈ ਦੇਖ ਬਾਪੂ, ਤੇਰੇ ਹੁੰਦੇ ਵੀ ਕਿਵੇਂ ਬੋਲਦਾ ਵੀਰਾ ਮੈਨੂੰ। ਮੇਰਾ ਘਰ ਘਰ ਨਹੀਂ ਰਿਹਾ। ਮੈਂ ਵੀ ਇਸ ਘਰ 'ਚ ਹੀ ਜੰਮੀ ਸੀਗੀ, ਇਸ ਘਰ 'ਚ ਹੀ ਖੇਡ ਕੇ ਪਲੀ ਸੀ, ਐਡੀ ਹੋਈ ਸੀਗੀ। ਵੀਰਾ ਦੇਖ ਲੈ ਮੈਨੂੰ ਕਿਵੇਂ ਬੋਲਦਾ। ਚੱਲ ਕੋਈ ਨਾ, ਮੇਰੇ ਰਹਿਣ ਲਈ ਇਸ ਘਰ 'ਚ ਜਗ੍ਹਾ ਨਹੀਂ ਨਾ, ਮੈਂ ਚੱਲੀ। ਮੈਂ ਵੀ ਇਸ ਘਰ 'ਚੋਂ ਅੱਕ ਗਈ, ਦੁਖੀ ਹੋ ਕੇ ਤਾਂ ਮੈਂ ਉਧਰੋਂ ਆਈ ਸੀ।
ਨਹੀਂ ਪੁੱਤ, ਆਪਣੀ ਭੈਣ ਦੀ ਪੂਰੀ ਗੱਲ ਤਾਂ ਸੁਣ ਲੈਂਦਾ।
ਉਹ ਨਹੀਂ ਬਾਪੂ, ਤੈਨੂੰ ਨਹੀਂ ਪਤਾ, ਮੈਂ ਸਭ ਜਾਣਦਾ, ਠੀਕ ਆ ਨਾ?
ਹੈਲੋ।
ਹੈਲੋ, ਹਾਂਜੀ।
ਹਾਂ ਮਨਪ੍ਰੀਤ।
ਤੁਸੀਂ ਕਿੱਥੇ ਹੋ?
ਕੀ ਗੱਲ ਹੋ ਗਈ? ਅੱਗੇ ਤਾਂ ਇੰਨੇ ਇੰਨੇ ਦਿਨ ਫੋਨ ਵੀ ਨੀ ਲਾਉਂਦੀ ਹੁੰਦੀ, ਅੱਜ ਕਿਵੇਂ ਜਾਣ ਸਾਰ ਹੀ ਫੋਨ ਲਾ ਲਿਆ?
ਤੁਸੀਂ ਮੈਨੂੰ ਲੈਣ ਆਉਂਗੇ ਕਿ ਮੈਂ ਆਟੋ ਤੇ ਆ ਜਾਂ?
ਮੈਂ ਆ ਜਾਨਾ ਲੈਣ, ਆਟੋ ਤੇ ਕਾਹਨੂੰ ਆਉਣਾ? ਤੂੰ ਦੱਸ ਮੈਨੂੰ ਕਿੱਥੇ, ਮੈਂ ਤੈਨੂੰ ਲੈਣ ਆਉਣਾ।
ਹਾਂਜੀ ਹਾਂਜੀ, ਮੈਂ ਇੱਥੇ ਆਈ ਜਾਂਦੀ ਹੈਗੀ। ਮੈਂ ਕਹਿੰਦੀ ਤੁਸੀਂ ਮੈਨੂੰ ਲੈ ਜਾਂਦੇ ਆ ਕੇ।
ਫੋਨ ਤਾਂ ਕੱਟ, ਮੈਂ ਤਾਂ ਹੁਣ ਆ ਜਾਨਾ। ਠੀਕ ਹੈ, ਠੀਕ ਹੈ। ਆਹ ਦੇਖੀਂ ਬਾਹਰ ਕੌਣ ਆਇਆ, ਗੇਟ ਖੜਕੀ ਜਾਂਦਾ ਹੈ। ਅੱਛਾ, ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਹੋਰ ਠੀਕ ਆ ਭਾਈ?
ਹੋਰ ਬਾਪੂ ਜੀ, ਘਰੇ ਠੀਕ ਠਾਕ ਸਾਰੇ?
ਹਾਂ ਭਾਈ, ਠੀਕ ਆ ਸਾਰੇ। ਕੀ ਗੱਲ ਭਾਈ, ਕੁੜੀ ਨੇ ਬੁਲਾਇਆ ਨਹੀਂ? ਗੁੱਸੇ ਲੱਗਦੀ ਆ ਕੁੜੀ ਮੇਰੇ ਨਾਲ।
ਤੁਸੀਂ ਬੈਠੋ ਬਾਪੂ ਜੀ, ਮੈਂ ਜਾ ਕੇ ਆਉਣਾ, ਰਸੋਈ ਚ ਗਈ ਹੈ ਮਨਪ੍ਰੀਤ, ਚਾਹ ਪਾਣੀ ਬਣਾਉਂਦੀ ਹੋਣੀ ਹੈ। ਕਿਉਂ ਮਨਪ੍ਰੀਤ, ਤੇਰਾ ਉਹਦੇ ਬਾਪੂ ਆਏ ਤੇ ਤੈਨੂੰ ਖੁਸ਼ੀ ਨਹੀਂ ਹੋਈ?
ਆਹੋ, ਜਿੰਨੀ ਕੁ ਖੁਸ਼ੀ ਉਹਨਾਂ ਨੂੰ ਹੋਈ ਸੀ ਮੇਰੇ ਜਾਣ ਤੇ ਨਾ, ਜਦੋਂ ਮੈਂ ਪਿੰਡ ਗਈ ਸੀ, ਉਨੀ ਕੁ ਮੈਨੂੰ ਹੋਈ ਆ। ਕੋਈ ਨਾ, ਵੀ ਕੀ ਹੋ ਗਿਆ ਜੇ ਬਾਪੂ ਆਏ ਨੇ, ਫੇਰ ਕਿੱਡੀ ਕੁ ਵੱਡੀ ਗੱਲ ਆ।
ਚੱਲ ਆ ਜਾ, ਬਾਪੂ ਜੀ ਬੁਲਾਈ ਜਾਂਦੇ ਆ, ਗੁੱਸੇ ਨਹੀਂ ਹੁੰਦੇ ਹੁੰਦੇਗੇ, ਗੱਲ ਸੁਣ ਉਹਨਾਂ ਦੀ ਆ ਕੇ। ਬੁਲਾਇਆ ਬਾਪੂ ਜੀ ਮੈਂ ਉਹਨਾਂ ਨੂੰ, ਆਉਂਦੇ ਆ।
ਠੀਕ ਹੈ।
ਹਾਂਜੀ ਬਾਪੂ ਜੀ, ਮੈਨੂੰ ਬੁਲਾਇਆ ਸੀ ਤੁਸੀਂ?
ਬਹਿ ਜਾ ਧੀਏ। ਕੀ ਗੱਲ ਧੀਏ, ਤੂੰ ਹਲੇ ਵੀ ਗੁੱਸੇ ਆ ਮੇਰੇ ਨਾਲ?
ਹਾਂ ਹਾਂ ਬਾਪੂ, ਗੁੱਸਾ ਤਾਂ ਮੈਨੂੰ ਹੈਗਾ ਹੀ ਆ। ਤੁਸੀਂ ਇੱਕ ਵਾਰੀ ਵੀ ਨਹੀਂ ਵੀਰੇ ਨੂੰ ਬੋਲੇ, ਵੀਰਾ ਮੈਨੂੰ ਇੰਨਾ ਕੁਛ ਬੋਲਿਆ।
ਧੀਏ, ਜੇ ਉਸ ਦਿਨ ਤੇਰਾ ਭਰਾ ਤੈਨੂੰ ਨਾ ਘਰੇ ਭੇਜਦਾ, ਤੁਹਾਡੇ ਗੁੱਸੇ ਵੱਧ ਜਾਣੇ ਸੀ। ਆਹ ਭਲੇ ਮਾਨਸ ਬੰਦੇ ਬਾਰੇ ਸੋਚ, ਜੇ ਇਹ ਨਾ ਤੈਨੂੰ ਗਲ ਲਾਉਂਦਾ, ਤੂੰ ਕਿਸੇ ਪਾਸੇ ਦੀ ਨਹੀਂ ਰਹਿਣਾ ਸੀ, ਨਾ ਉਧਰ ਦੀ ਨਾ ਇੱਧਰ ਦੀ। ਹੁਣ ਤੂੰ ਆਪਣੇ ਘਰੇ ਤਾਂ ਬੈਠੀ ਆ। ਧੀਏ, ਧੀਆਂ ਦਾ ਅਸਲ ਘਰ ਉਹਦਾ ਆਪਦਾ ਘਰ ਹੀ ਹੁੰਦਾ, ਪੇਕੇ ਘਰ ਨਹੀਂ ਹੁੰਦੇ, ਸਹੁਰਾ ਘਰ ਹੀ ਹੁੰਦਾ ਉਹਦਾ ਆਪਣਾ ਘਰ।
ਹਾਂਜੀ ਬਾਪੂ ਜੀ, ਮੈਨੂੰ ਮਾਫ ਕਰ ਦਿਓ। ਮੈਂ ਇਹਨਾਂ ਨੂੰ ਨਾਲ ਲੈ ਕੇ ਮੈਂ ਵੀਰੇ ਤੋਂ ਮਾਫੀ ਮੰਗਣ ਆਉਂਗੀ।
ਮਾਫੀ ਮੰਗਣ ਵਾਲੀ ਕਿਹੜੀ ਗੱਲ ਆ ਧੀਏ? ਧੀਆਂ ਆਪਦੇ ਘਰੇ ਖੁਸ਼ ਰਹਿਣ ਤਾਂ ਮਾਂ ਪਿਓ ਤਾਂ ਉਹਨਾਂ ਨੂੰ ਦੇਖ ਕੇ ਹੀ ਖੁਸ਼ ਰਹਿੰਦਾ ਗਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਜਿਹੜੀਆਂ ਧੀਆਂ ਤੇ ਜ਼ੁਲਮ ਹੁੰਦਾ ਹੈ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਦੀ ਸਪੋਰਟ ਨਾ ਕਰੋ, ਸਪੋਰਟ ਜ਼ਰੂਰ ਕਰੋ, ਪਰ ਜਿਹੜੀਆਂ ਬਿਨਾਂ ਗੱਲੋਂ ਲੜਾਈ ਕਲੇਸ਼ ਕਰਕੇ ਆਪਣੇ ਸਹੁਰੇ ਦੇ ਨਾਲ ਘਰੇ ਆ ਕੇ ਬੈਠ ਜਾਂਦੀਆਂ, ਉਹਨਾਂ ਵਾਸਤੇ ਬਹੁਤ ਗਲਤ ਗੱਲ ਹੈ। ਧੀਆਂ ਦੇ ਘਰ ਵਸਦੇ ਹੀ ਸੋਹਣੇ ਲੱਗਦੇ ਆ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਇਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤਾਂ ਤੁਹਾਡੇ ਇੱਕ ਕਮੈਂਟ ਕਰਦੇ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਬੁਲਾਇਆ ਬਾਪੂ ਜੀ ਮੈਂ ਉਹਨਾਂ ਨੂੰ, ਆਉਂਦੇ ਆ।
ਠੀਕ ਹੈ।
ਹਾਂਜੀ ਬਾਪੂ ਜੀ, ਮੈਨੂੰ ਬੁਲਾਇਆ ਸੀ ਤੁਸੀਂ?
ਬਹਿ ਜਾ ਧੀਏ। ਕੀ ਗੱਲ ਧੀਏ, ਤੂੰ ਹਲੇ ਵੀ ਗੁੱਸੇ ਆ ਮੇਰੇ ਨਾਲ?
ਹਾਂ ਹਾਂ ਬਾਪੂ, ਗੁੱਸਾ ਤਾਂ ਮੈਨੂੰ ਹੈਗਾ ਹੀ ਆ। ਤੁਸੀਂ ਇੱਕ ਵਾਰੀ ਵੀ ਨਹੀਂ ਵੀਰੇ ਨੂੰ ਬੋਲੇ, ਵੀਰਾ ਮੈਨੂੰ ਇੰਨਾ ਕੁਛ ਬੋਲਿਆ।
ਧੀਏ, ਜੇ ਉਸ ਦਿਨ ਤੇਰਾ ਭਰਾ ਤੈਨੂੰ ਨਾ ਘਰੇ ਭੇਜਦਾ, ਤੁਹਾਡੇ ਗੁੱਸੇ ਵੱਧ ਜਾਣੇ ਸੀ। ਆਹ ਭਲੇ ਮਾਨਸ ਬੰਦੇ ਬਾਰੇ ਸੋਚ, ਜੇ ਇਹ ਨਾ ਤੈਨੂੰ ਗਲ ਲਾਉਂਦਾ, ਤੂੰ ਕਿਸੇ ਪਾਸੇ ਦੀ ਨਹੀਂ ਰਹਿਣਾ ਸੀ, ਨਾ ਉਧਰ ਦੀ ਨਾ ਇੱਧਰ ਦੀ। ਹੁਣ ਤੂੰ ਆਪਣੇ ਘਰੇ ਤਾਂ ਬੈਠੀ ਆ। ਧੀਏ, ਧੀਆਂ ਦਾ ਅਸਲ ਘਰ ਉਹਦਾ ਆਪਦਾ ਘਰ ਹੀ ਹੁੰਦਾ, ਪੇਕੇ ਘਰ ਨਹੀਂ ਹੁੰਦੇ, ਸਹੁਰਾ ਘਰ ਹੀ ਹੁੰਦਾ ਉਹਦਾ ਆਪਣਾ ਘਰ।
ਹਾਂਜੀ ਬਾਪੂ ਜੀ, ਮੈਨੂੰ ਮਾਫ ਕਰ ਦਿਓ। ਮੈਂ ਇਹਨਾਂ ਨੂੰ ਨਾਲ ਲੈ ਕੇ ਮੈਂ ਵੀਰੇ ਤੋਂ ਮਾਫੀ ਮੰਗਣ ਆਉਂਗੀ।
ਮਾਫੀ ਮੰਗਣ ਵਾਲੀ ਕਿਹੜੀ ਗੱਲ ਆ ਧੀਏ? ਧੀਆਂ ਆਪਦੇ ਘਰੇ ਖੁਸ਼ ਰਹਿਣ ਤਾਂ ਮਾਂ ਪਿਓ ਤਾਂ ਉਹਨਾਂ ਨੂੰ ਦੇਖ ਕੇ ਹੀ ਖੁਸ਼ ਰਹਿੰਦਾ ਗਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਜਿਹੜੀਆਂ ਧੀਆਂ ਤੇ ਜ਼ੁਲਮ ਹੁੰਦਾ ਹੈ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਦੀ ਸਪੋਰਟ ਨਾ ਕਰੋ, ਸਪੋਰਟ ਜ਼ਰੂਰ ਕਰੋ, ਪਰ ਜਿਹੜੀਆਂ ਬਿਨਾਂ ਗੱਲੋਂ ਲੜਾਈ ਕਲੇਸ਼ ਕਰਕੇ ਆਪਣੇ ਸਹੁਰੇ ਦੇ ਨਾਲ ਘਰੇ ਆ ਕੇ ਬੈਠ ਜਾਂਦੀਆਂ, ਉਹਨਾਂ ਵਾਸਤੇ ਬਹੁਤ ਗਲਤ ਗੱਲ ਹੈ। ਧੀਆਂ ਦੇ ਘਰ ਵਸਦੇ ਹੀ ਸੋਹਣੇ ਲੱਗਦੇ ਆ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਇਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤਾਂ ਤੁਹਾਡੇ ਇੱਕ ਕਮੈਂਟ ਕਰਦੇ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ।